ਹਾਏ ਤੀਵੀਂ ਮੈਂ ਦੱਸਿਆ ਮੈਂ ਬੰਦੇ ਵਰਗੀ ਤੀਵੀਂ ਨਹੀਂ ਤੀਵੀਂ ਮੈਂ ਭੱਜ ਕੇ ਆ ਵੇ ਤੀਵੀਂ ਆ ਗਈ ਵੇ।
ਉਹ ਉਹ ਮਾਸੀ, ਉਹ ਉਹ
ਵੇ ਆਪਣੇ ਤਾਂ ਘਰ ਪੱਟਿਆ ਗਿਆ ਵੇ ਇਹਨੇ, ਵੇ ਇਹਨੇ ਜਮਾ ਬੇੜਾ ਜਮਾ ਬੇੜਾ ਜਮਾ ਬੇੜਾ ਆ ਨਾ ਵੇ ਇਹਨੇ।
ਉਹ ਉਹ ਮਾਸੀ ਜੀ, ਮੇਰੀ ਗੱਲ ਤਾਂ ਸੁਣ ਲਓ।
ਹਾਂ ਪੱਟਿਆ ਗਿਆ ਮੇਰੇ ਤੀਵੀਂ, ਮੇਰੀ ਧੀ ਦਾ
ਕੋਈ ਗੱਲ ਭਲਾ ਹੈ? ਹਾਏ ਉਹ ਕਿੱਥੋਂ ਪੰਗਾ ਖੜਾ ਹੋ ਗਿਆ ਹੈ?
ਕੌਣ ਹੈ? ਕੌਣ ਹੈ?
ਹਾਏ ਮੇਰੀ ਧੀ ਦਾ ਘਰ ਪੱਟਦਾ ਹੈ।
ਓਏ ਉਹ ਕਿਸੇ ਨੂੰ ਨਹੀਂ ਹੈਗਾ ਲਾਈਨ ਘਰ ਦਾ ਹੀ ਦੀ ਐ।
ਕਿਹਨੂੰ ਲਈ ਫਿਰਦਾ ਤੂੰ ਮੋਟਰ ਤੇ?
ਹਾਏ ਤੀਵੀਂ
ਓਏ ਕੰਜਰ ਦੇ ਹੱਦ ਹੋ।
ਮਾਸੀ, ਤੂੰ ਮੈਨੂੰ ਕਹਿੰਦੀ ਆ, ਦੇਖ ਲੈ ਆ ਜਮਾ ਕਰੈਕਟਰ ਰਸਾ।
ਹਾਏ ਮੈਂ ਤਾਂ ਕਹਿੰਦੀ ਸੀ ਇਹਨੂੰ ਸਾਂਭ ਲਓ, ਇਹ ਹੈ ਨਹੀਂ ਬਾਹ ਸਾਂਭਣ ਵਾਲਾ ਬੰਦਾ।
ਮਾਸੀ ਚੁੱਪ ਕਰ, ਤੂੰ ਕੌਣ ਹੈ ਦੱਸ?
ਓਏ ਕੋਈ ਨਹੀਂ ਹੈਗੀ ਯਾਰ, ਘ- ਘਰ ਦੀ ਸੀ ਐ।
ਹਾਂ ਤੀਵੀਂ
ਆ ਹਲੇ ਵੀ ਨਹੀਂ ਟਿਕਦਾ।
ਦੱਸ ਕੌਣ ਹੈ, ਦੱਸ।
ਦਿਖਾ ਦੇ,
ਸਾਰ ਨਹੀਂ ਬੱਲਾ।
ਮੂੰਹ ਦੇਖੋ ਇਹਦਾ, ਮੁੱਖ ਦੇਖੋ ਕੌਣ ਹੈ ਇਹ, ਮੂੰਹ ਦੇਖੋ
ਦਿਖਾ ਦੇ, ਮਰ ਜਾ, ਮੂੰਹ ਦਿਖਾ ਦੇ ਇਹਨਾਂ ਨੂੰ।
ਦੇਖ ਲੈ ਮੂੰਹ, ਦੇਖ ਲੈ।
ਕੌਣ ਹੈ, ਕੌਣ ਹੈ ਇਹ?
ਭਾਬੀ।
ਓਏ ਤਾਂ ਭਾਈ ਮੇ ਮੇ-
ਭੈਣ ਦਾ ਜਦੋਂ ਆਪਣਾ ਸਾਰਾ ਕੁਝ ਨਿਬੜਾ, ਹੁਣ ਮੋਟਰਾਂ ਤੇ ਲਿਆਉਣ ਲੱਗ ਗਿਆ ਹੁਣ ਤੂੰ।
ਤੇ ਕਿਹਦੀ ਭਾਬੀ?
ਮੇਰੀ ਭਾਬੀ।
ਹਾਂ ਕਿਹੜੀ?
ਉਹ ਜਿਹੜੀ ਪੰਦਰਾਂ ਲੱਖ ਤੂੰ ਸਰਮਾ ਪਾ ਗਈ ਤੀ ਆਪਣਾ।
ਇਹ ਤਾਂ
ਅੱਛਾ ਤਕੜੀਆਂ ਕੁੜੀਆਂ ਸਰਪਲਸ।
ਹੋਰ ਲੈ ਮਾਸੀ।
Download ShareChat.